ਕੰਮ ਕਰਦਾ ਹੈ ਕਰਮ ਸਹਿਤ ਜਿਹੜੀ ਸਾਡੀ ਬੁੱਧੀ ਹੈ ਅਸਲ ਵਿੱਚ ਜੀਵ ਕਰਤਾ ਤਾਂ ਹੈਗਾ ਉਹ ਕਰਤਾ ਆਪਣੇ ਆਪ ਵਿੱਚ ਨਹੀਂ ਹੈ ਪਹਿਲਾਂ ਇਹ ਅੱਖਾਂ ਨਾਲ ਕੋਈ ਚੀਜ਼ ਦੇਖਦਾ ਫਿਰ ਉਸ ਦੇਖੀ ਹੋਈ ਚੀਜ਼ ਨੂੰ ਇਹ ਬੁੱਧੀ ਵਿੱਚ ਛੱਡ ਦਿੰਦਾ ਬੁੱਧੀ ਨਿਰਣਾ ਕਰਦੀ ਹੈ ਕਿ ਇਹ ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਫਿਰ ਉਹਦੇ ਨਾਲ ਅਗੇ ਚਿੱਤ ਜੁੜ ਜਾਂਦਾ ਉਹਦੇ ਤੇ ਚੇਤ ਪ੍ਰਕਾਰ ਦੇ ਚੇਤ ਜੁੜਦੇ ਹਾਂ ਕਰਨਾ ਚਾਹੀਦਾ ਇਹਨੂੰ ਕਰਨਾ ਹੈ ਫਿਰ ਇਹ ਤਿੰਨੇ ਜੁੜਨ ਤੋਂ ਬਾਅਦ ਹੰਕਾਰ ਆ ਜਾਂਦਾ ਇਹਨੂੰ ਕਰਕੇ ਰਹਾਂਗਾ ਜਿੱਦਾਂ ਮਰਜ਼ੀ ਹੋਵੇ ਇਹਨੂੰ ਅੰਤੈ ਕਰਨ ਕਹਿੰਦੇ ਆ ਨਾ ਨਾ ਪ੍ਰਕਾਰ ਦੇ ਜਿਹੜੇ ਕਰਮਾਂ ਦੇ ਸਾਹਿਤ ਬੁੱਧੀ ਹੈ ਨੇ ਜਿਹੜੀ ਇਸ ਜੀਵ ਦੀ ਉਹ ਬੁੱਧੀ ਉਹਦੇ ਚ ਜਿਹੜਾ ਚੇਤਨ ਦਾ ਅੰਸ਼ ਹੈ प्रतिबिंब है हु? चेतन प्रतिबिंब चेतन ਦਾ ਜਿਹੜਾ ਪ੍ਰਤਿਬਿੰਬ ਹੈ ਉਹਨੂੰ ਵਿਦਵਾਨ ਗਿਆਨੀ ਜੀਵ ਕਹਿੰਦੇ ਜੀਵ ਕਹ ਹੈ ਵਿਦਵਾਨ ਤੇ ਵਿਦਵਾਨ ਪੁਰਸ਼ ਜਿਹੜੇ ਸਿਆਣੇ ਪੁਰਸ਼ ਹੈ ਉਹਨੂੰ ਜੀਵ ਕਹਿੰਦੇ ਜਲਨਬ ਸੰਬੰਧ ਜਿਸ ਤਰ੍ਹਾਂ ਜਲ ਦੇ ਸਹਤ ਜਿਹੜਾ ਬੱਦਲ ਹੈ ਉਹਨੂੰ कटाकाश, आकाश मटाकाश वगैरह बम को काद प्रतिभम नु जालकाशक जाल आकाश कंदे तो ए हुन नु स्पष्ट करदा जी पढ़ो का नाना कारण और सर्व सहक्त बुद्धि है दार्शनिक सिस्टम का प्रतिज्ञा है काफी विद्वान कही है यानी जीव है अचेतना जड़ा

ਕੋਟਾਸਤਾ ਕੇ ਤਨੀ ਹੈ ਉਹਦੇ ਜਿਹੜਾ ਚਿਦਾ ਬਾਸ ਉਹ ਪੈ ਰਿਆ ਪ੍ਰਤੀਬਿੰਬ ਪੈ ਰਿਆ ਉਹਨੂੰ ਜੀਵ ਕਹਿੰਦੇ ਆ ਜਾਂ ਤੇ ਯਾਨੀ ਇਹ ਸਿਧਾਂਤ ਹੋਇਆ ਬੁੱਧੀ ਮੈਂ ਚਿਦਾ ਬਾਸ ਔਰ ਬੁੱਧੀ ਦਾ ਅਧਿਸ਼ਤਾਨ ਚੇਤਨ ਦੋਨੋਂ ਦਾ ਨਾਮ ਜੀਵ ਹੈ ਬੁੱਧੀ ਚ ਜਿਹੜਾ ਚਿਦਾ ਬਾਸ ਹੈ ਔਰ ਬੁੱਧੀ ਦਾ ਅਧਿਸ਼ਤਾਨ ਜਿਹੜਾ ਚੇਤਨ ਹੈ ਇਹਨਾਂ ਦੋਨਾਂ ਨੂੰ ਜੀਵ ਭਾਵ ਕਹਿੰਦੇ ਆ बहाल अभास करके बहाल है, अभास है। जी नहीं कह सकते उस अभास नीव कहत तो पुष्प उपर धन्यो जरा ना चलो चीनी ना ला लो तीन ਉਦੇ ਵਿੱਚ ਜਿਹੜਾ ਲਾਲ ਫੁੱਲ ਉਹਦੇ ਰੱਖਦੇ ਹੋ ਤਾਂ ਲਾਲ ਫੁੱਲ ਉਹਦੇ ਵਿੱਚ ਲਾਲਗੀ ਦੇ ਪ੍ਰਤੀਤ ਹੁੰਦੀ ਹੈ ਇਹਨੂੰ ਮਣੀ ਕਹਿੰਦੇ ਮਣੀ ਕਹ ਲਓ ਜਾਂ ਕਾਂਚ ਦਾ ਕੋਈ ਜਿਹੜਾ ਕੋਈ ਬੈਂਬਾ ਉਹਨੂੰ ਤਾਂ ਇਹਨਾਂ ਵਿੱਚ ਜਿਸ ਫਟਕ ਹੋਏ ਜਿਵੇਂ ਹਸ ਫਟਕ ਮਣੀ ਵੀ ਕਹਿੰਦੇ ਹਿਮ ਲਾਲ ਕਹਿੰਦੇ ਜਿਸਰਾ ਸੁਫਟਕ ਮਣੀ ਦੇ ਲਾਗੇ ਜਿਹੜੀ ਚੀਜ਼ ਵੀ ਰੱਖੋਗੇ ਕਾਲੀ ਰੱਖੋਗੇ ਲਾਲ ਰੱਖੋਗੇ ਉਹ ਉਹੀ ਰੰਗ ਤੈਏਗੀ ਤੈਸੇ ਹੀ ਇਹ ਜਿਹੜੇ ਪੁਰਬ ਦੋਹੇ ਵਿੱਚ

ਉਦਾ ਪਰਛਾਵਾਂ ਪੈ ਰਿਹਾ ਕੰਨ ਤੇ ਬੰਦਾ ਉਸ ਦੇ ਪਰੇ ਹੋਇਆ ਪਰਛਾਵਾਂ ਖਤਮ ਹੋ ਗਿਆ ਬੇਮਬ ਬੇਮਬ ਦੇ ਅੱਗੇ ਪਿੱਛੇ ਉਹਨਾਂ ਪ੍ਰਤੀਬਿਭ ਖਤਮ ਹੋ ਜਾ ਸੂਰਜ ਚੜਦਾ ਸਾਰਾ ਸੰਸਾਰ ਨਜ਼ਰ ਆ ਰਿਹਾ ਜਿਹੜਾ ਇਹ ਰੋਸ਼ਨੀ ਹੈ ਕਿਰਣਾ ਹੈ ਪ੍ਰਕਾਸ਼ ਹੈ ਸੂਰਜ ਤੋਂ ਭਿੰਨ ਨਹੀਂ ਜੀ ਜਿਵੇਂ ਬੜੇ ਬਾਦ ਉਸਕੇ ਬੜ ਲਾਲ ਪਸ਼ੂ ਕੇ

जितनी गंभीरता जल विख्यात प्रतिबिंब हो गया है, उतनी गंभीरता कि के आकाश में वो तो गंभीरता आकाश का प्रतिबिंब है, यहाँ से बाहर के आकाश का प्रतिबिंब है, यह जो कहे है, व्यापक क्षेत्रन का प्रतिबिंब बने ने, तो आकाश के दृश्य से संख्या दूर दूर हो गए हैं। कहे तो जो आकाश की व्यापक

ਜਾਤੇ ਚੇਤਨ ਦਾ ਪ੍ਰਤੀਦਿਪ ਬਣੇ ਹੈ ਇਸ ਰੀਤੀ ਸ ਹੈ ਗੁੱਧੀ ਮੈਂ ਆਵਾਜ਼ ਆਵਜ਼ੀ ਦਾ ਅਧਿਸਤਾਨ ਚੇਤਨ ਦੋਨੋ ਦਾ ਨਾਮ ਹੀ ਹੈ ਇਹਨੂੰ ਉੱਪਰ ਇਹ ਗੱਲ ਕਹੀ ਹੈ ਕਿ ਤੁਸੀਂ ਕਹਿੰਦੇ ਨਾ ਆਕਾਰ ਵਿੱਚ ਹੋਵੇ ਤਾਂ ਉਹਦਾ ਪ੍ਰਤੀਦਿਪ ਹੁੰਦਾ ਕਹਿੰਦਾ ਸ਼ਬਦ ਦਾ ਵੀ ਹੁੰਦਾ ਰਾਦੇ ਦੇ ਵਿੱਚ ਬੰਦਾ ਅੰਦਰ ਬੈਠਾ ਬਾਹਰ ਕੋਈ ਆਵਾਜ਼ ਜਾਂਦਾ ਤਾਂ ਨਾ ਕਰੀਆਂ ਉਹ ਕਹਿੰਦਾ ਮੈਂ ਕਰੀਆਂ ਪੱਤੀ ਹੈਨੀ ਬਸ ਸਾਹਮਣੇ ਮੰਜੇ ਦੇ ਬੈਠਾ ਸਿੱਧਾ ਹੀ ਆ ਜਾ ਉਹ ਜਿੱਥੇ ਸ਼ਬਦ ਆਉਂਦਾ ਉਧਰ ਨੂੰ ਤੁਰੇ ਜਾਂਦਾ ਹਾਂਜੀ ਇਹ ਜਿਹੜਾ ਸ਼ਬਦ ਬਿੰਬ ਹੈ ਇਹ ਸੂਰ ਵਿੱਚ ਸ਼ੇਰ ਵਿੱਚ ਬਗਿਆੜ ਵਿੱਚ ਚੀਤੇ ਵਿੱਚ ਬਹੁਤ ਜ਼ਿਆਦਾ ਜਿਸ ਪਾਸੇ ਨੂੰ ਗੋਲੀ ਮਾਰਿਓ ਇਹ ਉਧਰ ਨਹੀਂ ਆਉਂਦਾ ਉਸ ਪਾਸੇ ਹੁਲਾ ਕਰਦਾ ਇਸ ਤਰ੍ਹਾਂ ਸੇ ਚੀਤੇ ਵਗਾਰਾ ਨੂੰ ਸੂਰ ਨਾਲ ਤਾਂ ਕਿੰਨਾ ਕਿ ਭਜਣਾ ਬੰਦਾ ਬਚ ਜਾਂਦਾ ਚੀਤਾ ਬਹੁਤ ਜਿਆਦਾ ਝੱਟ ਮਾਰਦਾ। ਚੀਤੇ ਨੂੰ ਗੋਲੀ ਮਾਰਨੀ। ਗੋਲੀ ਮਾਰਨ ਤੋਂ ਬਾਅਦ ਆ ਸਥਾਨ ਦੀ ਤਬਦੀਲੀ ਕਰਨੀ ਪੈਗੀ। ਮੇਰਾ ਚੀਤਾ ਭਾਰ ਕਰੇਗਾ। ਇਹ ਕਹਿੰਦਾ ਸ਼ਬਦ ਦਾ ਵੀ ਰੂਪ ਰਹੇ ਤੇ ਸ਼ਬਦ ਰੂਪ ਤੋਂ ਰਹਤਾ ਹੈ। ਪਰੰਤੂ ਉਹਦਾ ਵੀ ਪ੍ਰਤੀਬਿੰਬ ਬਣਦਾ ਹੈ ਜਦੋਂ ਉਹ ਆਵਾਜ਼ ਦਿੰਦਾ। ਜੀ। ਇਹ ਕਹਿੰਿਆ ਜੀ ਤੁੰਗਕਟ ਦਾ ਵਾਕ્ય ਕਹੀਏ ਹੈ। और ताके जिसे जीव जरा तो है पद का बच्चे कहिए है और ताके जिसे सीधा बात का त्याग करके केवल जो कुतस्त है तो स्वयं पद का लक्षण कहिए लक्षण की और अहम शब्द का वाच्य भी जीव है केवल कुतस्त लक्षण है दूसरा बुद्धि माहे आवास जो पुण्य पाप को होकर ਉਹ ਕਹਿੰਦਾ ਬੁੱਧੀ ਦੇ ਵਿੱਚ ਜਿਹੜਾ ਆਵਾਸ ਹੈ ਨਾ ਉਹ ਪੁੰਨ ਤੇ ਫਲ ਪੁੰਨ ਤੇ ਪਾਪ ਕਰਮ ਦਾ ਫਲ ਹੈ। ਉਹੀ ਇਹਨੂੰ ਜਿਹੜੇ ਦੁੱਖ ਸੁੱਖ ਰੂਪੀ ਕਰਕੇ ਇਹ ਜੀਵ ਭੋਗਦਾ ਹੈ। ਪਾਪ ਸਾਡਾ ਸਰੀਰ ਜਿਹੜਾ ਆ ਉਹ ਪੁੰਨ ਕਰਮਾਂ ਦਾ ਤੇ ਬੁਰੇ ਕਰਮਾਂ ਦਾ ਇੱਕ ਪ੍ਰਣਾਮ ਹੈ ਨਤੀਜਾ ਆ। ਔਰ ਪੁੰਨ ਕਰਮ ਤੇ ਪਾਪ ਕਰਮ ਦੋਨਾਂ ਦੇ ਸੁਮੇਲ ਦਾ ਸਰੀਰ ਹੈ ਤੇ ਦੋਨੋਂ ਹੀ ਦੁੱਖ ਸੁੱਖ ਦਾ ਕਾਰਨ ਆ। ਇਸ ਵਾਰ ਸੇ ਜੀਵ ਕਰੇ ਦੁੱਖ ਕਰੇ ਸੁਖ ਭੋਗਦਾ ਹੈ ਗਮਨ ਆਤਮਨ ਨੂੰ ਛੂਕ ਕਰ ਨਹਿ ਚੇਤਨ ਮਹਿ ਦੂਰ ਜੋਗ ਤੇ ਚੇਤਨ ਜਿਹੜਾ ਆ ਉਹ ਆਪਣੇ ਆਪ ਵਿੱਚ ਕਿਤੇ ਗਮਨ ਨਹੀਂ ਕਰਦਾ ਪਰੰਤੂ ਉਹਨੂੰ ਵੀ ਸਰੀਰ ਦੀ ਠੋਸ ਦੀ ਲੋੜ ਹੈ ਉਹ ਸਰੀਰ ਹੋਏਗਾ ਤਾਂ ਚੇਤਨ ਗਮਨ ਕਰੇਗਾ ਸਾਡੇ ਅੰਦਰ ਚੇਤਨ ਬੈਠਾ ਪਰ ਅਸੀਂ ਚੇਤਨ ਜਿਹੜਾ ਨੂੰ ਕਹੀ ਤੂੰ ਜਾ ਉੱਥੇ ਪਾਣੀ ਪੜ ਰਿਆ ਉਹ ਨਹੀਂ ਜਾਏਗਾ ਸਰੀਰ ਜਾਏਗਾ ਇਹ ਸਿਆਣਾ ਚੇਤਨ ਬੰਦਾ ਪਾਣੀ ਪੜ ਕੇ ਲਿਆਏਗਾ ਚੇਤਨ ਜਿਹੜਾ ਆ ਉਹ ਉਹਦੇ ਜ ਜੋਗ ਚ ਨਹੀਂ ਉਹ ਆਗਮਨ ਗਮਨ ਕਰ ਸਕੇ ਹੂੰ ਮਿੱਥਿਆ ਲਗ ਘਟ ਸੰਗ ਜਿਉ ਲਹੇ ਕ੍ਰਿਆ ਤੋਂ ਭਾਂਤ ਮਿੱਥਿਆ ਜਿਹੜਾ ਆਕਾਸ਼ ਹੈ ਨਭ ਘਟ ਉਹਦੇ ਸੰਗ ਕਰਕੇ ਜਿਸ ਤਰ੍ਹਾਂ ਬਹੁਤ ਸਾਰੀਆਂ ਕਿਰਿਆਵਾਂ ਅਤਿਆੰਤ ਕਰਕੇ ਪ੍ਰਤੀਤ ਹੁੰਦੀਆਂ ਨੇ ਪਰੰਤੂ ਜਿਤਨਾ ਸੰਸਾਰ ਦਾ ਸ਼ਬਦਾਦਿਕ ਹੈ ਸਾਰਾ आकाश ਵਿੱਚ ਵਿਆਪਕ ਹੁੰਦਾ आकाश ਕਹਾਂ ਇਹ ਦੇ ਨਿਆਈ ਨਜ਼ਰ ਆ ਰਿਆ ਉਹ ਨਜ਼ਰ ਆਉਂਦਾ ਫਿਰ ਉੱਥੇ ਜੁੜ ਗਿਆ ਪਰ ਜੁੜਦਾ ਕਿਤੇ ਵੀ ਨਹੀਂ ਹੈ ਕਿਉਂਕਿ ਆਕਾਸ਼ ਜਿਹੜਾ ਆ ਉਹ ਵਿਆਪਕ ਹੈ ਔਰ ਹੈ ਜੜ ਹੂੰ ਘਟਾ ਕਾਸ ਅਕਰੀਏ ਸੁਦਾ ਰਹੇ ਇਸ ਰਸਤਾਂ ਘਟਾ ਕਾਸ ਅਕਰੀਏ ਸੁਦਾ ਘਟਾ ਕਾਸ ਵਿੱਚ ਕਿਰਿਆ ਨਹੀਂ ਕੋਈ ਵੀ ਹੈਗੀ ਘਟਾ ਕਾਸ ਘੜੇ ਵਿੱਚ ਨਜ਼ਰ ਆਉਂਦਾ ਰਹੇ ਇੱਕ ਰਚਾਂਤ ਕੋਈ ਕੋਰਾ ਸੁਣਿਆ ਨਾ ਸ਼ਾਂਤ ਜਦੋਂ ਘੜੇ ਨੂੰ ਤੋੜ ਦਿਓ ਜੋ ਪ੍ਰਤੀਬਿੰਬ ਬਿੰਬ ਕੋ ਮਿਲੀ ਹੈ ਉਹਦੇ ਕੋ ਕੁੰਬ ਬਗਰਾਨਾ ਪਾਣੀ ਦੇ ਬਿਦ ਪਾਣੀ ਦੀ ਉਪਾਦੀ ਪੇਰ ਕਰਕੇ ਆਕਾਸ਼ ਵੱਖਰਾ ਨਜ਼ਰ ਆਉਂਦਾ ਹੈ ਹੈ ਨਹੀਂ ਅਸਲ ਵਿੱਚ ਜੀ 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 ਨਾਮ ਸਿਧਾ ਬਾਤ ਆਪ ਫਕਸ ਦੋਨੋਂ ਕਾ ਹੈ ਸਫਾ ਕੀ ਜੀਵ ਬਣਨੇ ਕੀ ਜੋ ਰਮ ਹੈ ਉਹ ਸਾਰੇ ਆਭਾਸ ਸਿੱਤੇ ਹੈ ਹਮ ਪੁੰਨਿਅ ਅਤੇ ਪਾਪ और पुण्य पाप के फादर सुंदेश और लोकान्त्रिक के बम और यहां लोक दिखे आज्ञा इससे अधिक लेके सारे आवाज सहित बुद्ध बुद्ध बुद्धि करे और कुtabs नहीं करे हां कुtabs केवल क्रांति से प्रतीति होवे हूं तो क्रांति से प्रतीति से बुद्धि से आभास तो होवे है हूं को नहीं ताकि ਜੋ ਲੋਹਾਂ ਦਾ ਆਇਰਨ ਤਾਂ ਕਿ ਨਹੀਂ ਤਾਂ ਕਿ ਨਿਆਈ ਨਿਰਵਕਤ ਹੈ ਇਸੇ ਤੋਂ ਹੋਵੇ ਕੋਟਸ ਚਾਹੀਏ ਕਹਿੰਦਾ ਕੋਟਸ ਉਹਨੂੰ ਕਹਿੰਦੇ ਜਿਹੜਾ ਇੱਕ ਥਾਂ ਤੇ ਸਥੇਰੇ ਰਹੇ ਜਿਵੇਂ ਲੋ ਜਿਹੜਾ ਲੋਹਾਰ ਹੈ ਉਹਦੇ ਸੱਨੀ ਥੋੜਾ ਫਿਰਤੀਸੀ ਰੰਬੀ ਜੋ ਵੀ ਹੈ ਉਹ ਸਾਰੇ ਅੱਗੇ ਪਿੱਛੇ ਹੁੰਦੇ ਆ ਚੁੱਕ ਕੇ ਅਲਮਾਰੀ ਜਿਹੜਾ ਰੱਖ ਲੈਂਦਾ ਫੇਰ ਲੈ ਕੇ ਵਰਤ ਲੈਂਦਾ ਖੇលਦੇ ਰਹਿੰਦੇ ਆ ਪਰੰਤੂ ਕੋਟਸ ਜਿਹੜੀ ਹੈ ਆਇਰਨ ਉਹ ਕਥਾ ਸਥਿਰ ਰਹਿੰਦੀ ਹੈ ਨਾ ਉਹਨੂੰ ਚੁੱਕ ਕੇ ਰੱਖਦਾ ਉਹ ਜਿੱਥੇ ਇੱਕ ਵਾਰ ਟਿਕਾ ਦੇ ਉੱਥੇ ਹੀ ਰਹਿੰਦੀ ਹੈ ਕਹਿੰਦਾ ਇਹ ਜਿਹੜਾ ਲੋਹਾਰ ਦਾ ਕੁਟਸ ਆਇਰਨ ਹੈ ਉਹਦੀ ਨਿਆਈ ਜਿਹੜਾ ਨਾ ਕੁਟਸ ਹੈ ਉਹ ਨਿਰਵਿਕਾਰ ਹੈ ਔਰ ਸਥਿਰ ਰਹਿਣ ਬਾਰੇ ਕੋਈ ਫਰਕ ਨਹੀਂ ਆਤਵਾ ਕੂਟ ਕਈਏ ਵਿਥਿਆ ਜੋ ਗੁਰੂ ਅ ਸਿਦਾ ਬਾਅਦ ਕਾਤੇ ਵਿਥੇ ਅਤੰਗ ਰੂਪ ਤੇ ਸਥਿਤ ਹੋਨੇ ਹੈ ਤੋਂ ਕੁਟਸ ਕਈਏ ਹੈ ਹਮ ਕਿਹਾਤੇ ਉਹਨਾਂ ਨੇ ਸੰਗ ਕਿਹਾ ਗੁਰੂ ਅਰਜਨ ਦੇ ਪਾਤਸ਼ਾਹ ਇੱਕ ਤਾਂ ਬਚਨ ਕਰਦੇ ਆ ਕਾਹੇ ਰੇਬਨ ਖੋਜਨ ਜਾਈ ਸਰਬਨ ਨਿਵਾਸੀ ਸਦਾ ਅਲੇਪਾ ਇਥੇ ਅਸੰਗ ਕਹਿ ਰਿਹਾ ਹੈਗਾ ਸਾਡੇ ਵਿੱਚੇ ਹੀ ਪਰ ਸਾਤੋਂ ਅਲੇਪਾ ਆ ਅਸੰਗ ਹੈ ਸੰਗ ਨਾਲ ਜੁੜਦਾ ਨਹੀਂ ਉਹਨਾਂ ਨਾਲ ਨਹੀਂ ਜਾਂਤੇ ਕੁਤਸ ਬਿਖੇ ਭਾਂਤੀ ਆਦਿ ਬਨੇ ਨਹੀਂ ਕਿੰਤ ਸਿਦਾ ਬਾਸ ਨੇ ਬਨੇ ਹੈ ਉਹ ਅਨਿਕ अत्यंत विचार से देखिए विचार तो से देखिए आगमन केवल बुद्धि में है आभास में भी नहीं बुद्धि की बुद्धि के संयोग में आभास में है जैसे जन सहित हुए है और जावे है आवे है का और स्वतंत्र कुछ भी करें। नहीं करे है।, तो है, तो तो है और ताके संबंध में है। और तुखस्थ थर्ण, तुखस्थ थर्ण, तुखस्थ से रहते हैं है। उन्हें कहना ਉਹ ਲੋਹਾਰ ਦੀ ਐਰਨ ਵਰਗਾ ਆ ਉਹ ਨਹੀਂ ਜਾਂਦਾ ਕਿਦਾ ਬਾਹ ਜਿਹੜਾ ਉਹ ਅੱਗੇ ਪਿਛੇ ਹਿਲ ਚੁਲੇਗਾ ਪਰੰਤੂ ਕੁਟਰਸ ਉਸ ਸਮੇਂ ਸਾਮ ਰਹਿਂਦਾ ਇੱਕੋ ਜਗ੍ਹਾ ਰਹਿਂਦਾ ਸਿਰ ਰਹਿਂਦਾ ਉਹ ਨਹੀਂ ਹਿਲਦਾ ਕੁਟਰਸ ਜਿਹੜਾ ਆ ਉਹ ਬੇਕਾਰ ਸਾਰੇ ਬੇਕਾਰਾਂ ਤੋਂ ਰਹਿਤ ਹੈ ਜੈਸੇ ਜਗਤ ਪੂਰਪਕ ਦਾ ਵਿਕਾਸ ਤੇ ਰਹਿਤ ਫਟਾਕਾਤ ਹੈ ਕਾਕੀ ਨਿਆਈ ਸੁਖ ਸੁਮਤ ਜਾਂ ਵਿਆਹ ਤੇ ਜੀਵ ਬਣ ਕੇ ਤਾਂ ਸਿਦਾ ਦਾਸ ਮੈਂ ਹਾਂ में से हैं बुद्धि के सहत जो जीव, है। यह जो जीव का स्वरूप जीव का। जीव का किया या के का की के, सुखो के? के अभिमानी जीव का नाम जीव

ਜੋ ਚੇਤਨਾ ਆਵਾਜ਼ ਸੰਪੂਰਨ ਇੱਕ ਸਮਸਟੀ ਇੱਕ ਵਿਅਸਤੀ ਸਮਸਟੀ ਹੁੰਦਾ ਸੰਪੂਰਨ ਵਿਅਸਤੀ ਹੁੰਦਾ ਥੋੜਾ ਸਾ ਥੋੜੀ ਜਗ੍ਹਾ ਜਿੱਦਾਂ ਸਾਰੇ ਦੇਰੇ ਲਈ ਚਾਹ ਬਣਾਉਣੀ ਹੋਵੇ ਤਾਂ ਸਮਸਟੀ ਹੋ ਗਈ ਦੋ ਬੰਦਿਆਂ ਲਈ ਤਿੰਨ ਬੰਦਿਆਂ ਲਈ ਬਣਤੋਂ ਵਿਅਸਤੀ ਹੋ ਗਈ ਥੋੜੀ ਤਾਂ ਇਹ ਕਹਿੰਦਾ ਆ ਕਿ athva vyastti agyan se jo chetna aavaaz vyastti ਥੋੜੇ ਗਿਆਨ ਕਰਕੇ ਜਿਹੜਾ ਚੇਤਨ ਵਿੱਚ ਆਵਾਸ ਪ੍ਰਤੀਤ ਹੁੰਦਾ ਹੈ ਅਧਿਸ਼ਟਾਨ ਕੁਟਸ ਜੋ ਕਹੇ ਜੀਵ ਪਰਤਾਸ ਔਰ ਉਸ ਨੂੰ ਕੁਟਸ ਦੇ ਸਹਿਤ ਅਧਿਸ਼ਟਾਨ ਦੇ ਸਹਿਤ ਨੂੰ ਜੀਵ ਕਹਿੰਦੇ ਹਨ ਤੋਂ ਗਿਆਨ ਕੇ ਅੰਸ਼ ਕਾ ਨਾਮ ਵਿਅਸਤੀ ਅ ਗਿਆਨ ਕਹੀਏ ਔਰ ਸੰਪੂਰਨ ਅ ਗਿਆਨ ਕਾ ਨਾਮ ਸਮਸਤੀ ਗਿਆਨ ਹੈ ਤਾਂ ਕਿ ਅ ਗਿਆਨ ਕੇ ਅੰਸ਼ ਵਿਖੇ ਜੋ ਚੇਤਨ ਕਾ ਆਵਾਸ ਔਰ ਅਗਿਆਨ ਕੇ ਅੰਸ਼ ਦਾ ਅਧਿਸ਼ਟਾ ਜੋ ਕੁਟਰਸ ਹੈ ਤਿੰਨ ਦੋਨੋਂ ਦੋਨੋਂ ਕੀ ਹੈ ਤੇ ਕਿਤਾਬ ਵਿੱਚ ਆ ਗਿਆ ਹਾਂ ਜਾਂ ਤੇ ਪ੍ਰਾਗ ਇਹ ਕਹਾ ਆਪਾਬ ਨਹੀਂ ਹੋਵੇ ਕਿਉਂਕਿ ਸੁਖੋਤੀ ਵਿੱਚ ਅਗਿਆਨ ਰਹਿੰਦਾ ਇਹ ਤਾਂ ਹਰ ਮਿਲਦਾ ਸੁਖੋਤੀ ਵਿੱਚ ਬੜੇ ਆਰਾਮ ਨਾਲ ਸੋਇਆ ਪਰ ਨਾਲ ਅਗਿਆਨ ਵੀ ਰਹਿੰਦਾ ਜੋ ਸੁਖੋਤੀ ਵੀ ਕੇ ਚੇਤਨ ਕੇ ਪ੍ਰਤੀਬਿੰਬ ਸਿਹਤ

विचार दृष्टि से जीव की उपाधि अज्ञान है ये पीछे भी आया सेगा जगत भी अज्ञान करके है जगत का उपादान कारण अज्ञान है चित छाया माया विख है अधिष्ठान संयुक्त माया दे जरा चेतन छाया करके आवास और माया दा जरा अधिष्ठान चेतन है ਉਹਨਾਂ ਦੋਨਾਂ ਨੂੰ ਕੀ ਕਹਿੰਦੇ ਐ ਮਹਿਗਾ ਬਿਉਮਸਮ ਈਸ਼ਵਰ ਤੋਂ ਅੰਤਰਜਾਮੀ ਚ ਮੁਕਤ ਉਹਨੂੰ ਦੋਨਾਂ ਨੂੰ ਈਸ਼ਵਰ ਕਹਿੰਦੇ ਐ ਔਰ ਉਹ ਅੰਤਰਜਾਮੀ ਮੈਨਾ ਸਾਰਾ ਕੁਝ ਈਸ਼ਵਰ ਅੰਤਰਜਾਮੀ ਔਰ ਮੁਕਤ ਐ ਉਹਦੇ ਵਿੱਚ ਨਹੀਂ ਮਰਨ ਜਮਤ ਨਹੀਂ ਹੁੰਦਾ ਹਾਂਜੀ ਮਾਇਆ ਕੀ ਤੂ ਤਿੰਨ ਦਿਨ ਦੀ ਛਾਇਆ ਕਹੀਏ ਆਵਾਜ਼ ਔਰ ਮਾਇਆ ਦਾ ਅਧਿਖਣ ਕਿਸਰ ਦੋਨੋਂ ਨੂੰ ਈਸ਼ਵਰ ਕਹਿੰਦੇ ਹਾਂ ਕੋਈ ਈਸ਼ਵਰ ਮੇਗਾ ਕਾਸ ਕੇ ਨਾਮ ਕੇ ਸਮ ਹੈ ਹੂੰ ਕੋਈ ਕੋਈ ਈਸ਼ਵਰ ਅੰਤਰਜਾਮੀ ਹੈ ਕਾਹਨਿ ਤੇ ਰਪ ਕੇ ਸੰਦਰ ਪ੍ਰੇਰਨਾ ਕਰਿਆ ਪ੍ਰੇਰਨਾ ਕਰੀ ਹੈ ਜਾਂ ਤੇ ਅੰਤਰਜਾਮੀ ਹੈ ਜਦੋਂ ਸਾਡੇ ਸਾਰੇ ਵਿੱਚ ਸਮਾਨ ਰੂਪ ਚ ਹੈ ਰਹਿਆ ਜਿਆ ਇਸਵਰ ਨੂੰ ਅੰਤਰਜਾਮੀ ਕਹਿੰਦੇ ਆ ਪ੍ਰੇਰਨਾ ਦਾ ਸਰੋਤ ਹੀ ਉਹ ਹੈ ਕਾਹਨਿ ਤੇ ਕਾਹਨਿ ਤੇ ਬਾਪੂ ਆਪਨੇ ਸੂਚ ਮੇ

Yeah, और रजो जो रजोगुण रजोगुण में में तमोगुण दबिया हुआ सतोगुण नहीं होगा हो दबावने वाला सतोगुण कही <verts> ਜਿੱਥੇ ਸਤੋਗੁਣ ਦੇ ਪ੍ਰਭਾਵ ਕਰਕੇ ਰਜੋ ਤਮੋ ਦੁਨ ਦਬੇ ਜਾਣ ਉਹ ਸੁਧ ਸਤੋਗੁਣ ਹੈ ਤੇ ਜਿੱਥੇ ਸਮਾਨੂ ਵਿਚ ਰਹਿ ਜਾਏ ਉਹ ਸੁਧ ਗੁਣ ਨਹੀਂ ਸਤੋਗੁਣ ਤਾਂ ਕਰ ਸੁਧ ਸਤੋਗੁਣ ਨਹੀਂ ਹੈ ਕੇਵਲ ਰਜੋ ਗੁਣ ਤੇ ਤਮੋ ਗੁਣ ਨੂੰ ਅਧੀਨ ਕਰ ਲੈ ਦਬਾ ਕੇ ਰੱਖੇ ਉਹਨੂੰ ਸੁਧ ਸਤੋਗੁਣ ਕਹਿੰਦੇ ਹੈ ਤਾਂ ਜੇ ਧਿਆਨ ਦੀ ਉਸਤਤੀ ਹੋਵੇ ਹੈ ਯਾਤੇ ਪ੍ਰਕਾਰ ਸੁਭਾਅ ਵਾਲਾ ਸਤੋਗੁਣ ਹੈ ਹਮ के दिखे जेतों का अभाव ताको जरूर दिखे अथवा और पदार्थ दिखे आवरण संपन्न नहीं आवरण नहीं अवर्ण अवर्ण संपन्न में नहीं याते मुक्त है और सर्वज्ञ है आदेश जो चेतन है तो को तो, तो जीव और ईश्वर दोनों इसे वस्तु मोक पे से रहत है

अवरण नहीं है ज्ञान है उठे बंद मुक्त नहीं है बल्कि बंधन तो मुक्त है आजाद है अवरण नहीं है तो मुक्त है में नहीं है ईश्वर है। है। और जीव तो बंद है बंद कहिए हुआ है अविद्या के आंसर से अविद्या के अंत ने चेतन आभास को जीव कहिया का अविद्या का आवरण करने का स्वभाव है स्वभाव करने का स्वभाव है करने का स्वभाव है यदि की अविद्या और अज्ञान और माया एक ही वस्तु को कहे है तथा तो की खुद सत्व गुण की प्रधानता में प्रधानता से माया कहिए और मलिन सत्व की प्रधानता से अज्ञान और अविद्या कहे है रजोगुण और तमोगुण से दव्या जो सत्वगुण है तो मनन सत्व कहिए है या तो तमोगुण और रजोगुण अधिकता हो अधिकता होने से अविद्या में जीव का आभास अंत ताकू अविद्या स्वरूप का अवर्ण करे है या तो जीव में बंधन है और ईश्वर में नहीं अधिष्ठान चेतन सहित जो माया में आभार स्वरूप ईश्वर है तो तत्व पदार्थ वाच कहिए है और केवल अधिष्ठान चेतन चेतन तत्व पद का तत्व पद का लक्ष्य है जो ईश्वर है तो ही जगत की उत्पत्ति और पालन और संहार करे है यह संपूर्ण शास्त्र में गया है ताका यह अभिप्राय है चेतन अंश को

अंश करे हैं है। जो और जो पक्ष ऐश्वर्य है।, है तो केवल आभास में है और चेतन चेतना से करा है देने, देने बिना और ऐश्वर्य बंदी अब बंद करेंगे